ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸੋ ਅੱਜ ਦੂਜੀ video we back to back ਪਾਉਣੀ ਪੈ ਰਹੀ ਆ, ਕਿਉਂਕਿ ਗੱਲ ਹੀ ਇਦਾਂ ਦੀ ਆ। ਹੁਣ ਅੱਜ ਹੁਣੇ ਹੀ, ਮਤਲਬ ਜਸਟ 5 ਮਿੰਟ ਪਹਿਲਾਂ ਹੀ 6 nullaoste ਆਏ ਆ। ਤੁਹਾਨੂੰ ਮੈਂ ਡੇਟਾਂ ਦਿਖਾ ਦਿੰਦਾ ਸਕਰੀਨ ਦੇ ਉੱਤੇ, ਚੈੱਕ ਕਰ ਸਕਦੇ ਆ ਕਿ ਸਾਲ ਵਾਲੇ ਪੇਪਰ ਜਿਹੜੇ ਆ ਉਹ ਨਿਕਲਣੇ ਸ਼ੁਰੂ ਹੋ ਗਏ ਆ। ਸੋ ਜਿਨ੍ਹਾਂ ਵੀ ਬੰਦਿਆਂ ਨੇ ਅਪਲਾਈ ਕੀਤੇ ਹੋਏ ਆ, ਤੁਹਾਨੂੰ ਅਪਡੇਸ਼ਨ ਮਿਲਣੀਆਂ ਸ਼ੁਰੂ ਹੋ ਜਾਣੀਆਂ। ਮੇਰਾ ਸਭ ਤੋਂ ਪਹਿਲਾਂ ਕੰਮ ਇਹੀ ਹੁੰਦਾ ਹੈ ਕਿ ਤੁਹਾਨੂੰ ਕੋਈ ਖੁਸ਼ਖਬਰੀ, ਗੁੱਡ ਨਿਊਜ਼, ਪੋਜ਼ਿਟਿਵ ਵਾਈਬਸ ਦਵਾਂ, ਜਿਹਨਾਂ ਤੁਹਾਡਾ ਇੱਕ ਹੌਸਲਾ ਜਿਹਾ ਬਣਿਆ ਰਵੇ। ਹੋਏ ਜਿੰਨੀ ਵੀ ਇਨਫੋਰਮੇਸ਼ਨ ਕਮੈਂਟਾਂ ਵਾਲੀ ਹੈਗੀ ਆ, ਜੇ ਤੁਹਾਡੇ ਕੰਮ ਦੀ ਹੈਗੀ ਤਾਂ ਉਹਨੂੰ ਜਰੂਰ ਅੱਗੇ ਸ਼ੇਅਰ ਕਰਿਆ ਕਰੋ। ਸੋ ਸਭ ਤੋਂ ਪਹਿਲਾਂ ਕਮੈਂਟ ਹੈਗਾ ਜੀ ਸਾਡੇ ਭਰਾ ਅਮਰੀਕ ਸਿੰਘ ਰਾਏ ਦਾ। ਉਹਨਾਂ ਨੇ ਪੁੱਛਿਆ ਕਿ ਦੱਸਣਾ ਕਿ nulla osta ਦਾ ਅਪਾਇੰਟਮੈਂਟ ਚੱਕਣ ਵੇਲੇ ਪਤਾ ਲੱਗ ਜਾਂਦਾ ਹੈ nulla osta fake ਆ ਜਾਂ ਸਹੀ ਆ? ਮੋਸਟ ਇੰਪੋਰਟੈਂਟ ਕੁਐਸਚਨ ਆ ਕਿ nulla oste ਦਾ ਪਤਾ ਲੱਗ ਜਾਂਦਾ ਕਿ ਫੇਕ ਆ ਜਾਂ ਰੀਅਲ ਆ। ਜਦੋਂ ਅਸੀਂ ਅਪਾਇੰਟਮੈਂਟ ਬੁੱਕ ਕਰਦੇ ਆ, ਤੇ ਜੇ ਅਪਾਇੰਟਮੈਂਟ ਬੁੱਕ ਕਰਕੇ ਵੈਰੀਫਾਈਡ ਆ ਗਿਆ, ਇਹਦਾ ਮਤਲਬ nulla osta ਤੁਹਾਡਾ ਅਸਲੀ ਆ। ਉੱਥੋਂ ਹੀ ਤੁਹਾਡਾ ਪਤਾ ਲੱਗ ਜਾਣਾ ਕਿ ਤੁਹਾਡਾ ਕੰਮ ਸਹੀ ਹੋਇਆ, ਜੈਨੂਇਨ ਹੋਇਆ ਜਾਂ ਗਲਤ ਹੋਇਆ। ਸੋ ਜਦੋਂ ਅਪਾਇੰਟਮੈਂਟ ਬੁੱਕ ਕਰਨੇ ਆ, ਜਦੋਂ ਵੈਰੀਫਿਕੇਸ਼ਨ ਹੋ ਗਈ, ਵੈਰੀਫਾਈਡ ਆ ਗਿਆ, it means ਤੁਹਾਡਾ nulla osta ਸਹੀ ਆ ਤੇ ਤੁਸੀਂ ਸਹੀ ਵਰਕ ਪਰਮਿਟ ਤੇ ਜਾ ਰਹੇ ਹੋ ਜੀ। ਸ਼ੇਰਾ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕੀ ਫਤਿਹ ਜੀ। ਫਿਰ ਉਸ ਤੋਂ ਬਾਅਦ ਹੈਗਾ ਹੈ ਜੀ ਨਾਰਾਇਣ ਬਖਸ਼ੀ, ਗੁੱਡ ਇਨਫੋਰਮੇਸ਼ਨ ਵੀਰ ਜੀ, thank you ਭਾਜੀ। ਫਿਰ ਉਸ ਤੋਂ ਬਾਅਦ ਆ ਗਿਆ ਕੌਰ ਸਰਦਾਰਨੀ PB06, first comment Palwinder Kaur Khalsa, Waheguru ji ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੇਟਾ ਜੀ, God bless you, thank you. ਇਹਨਾਂ ਦਾ ਕਮੈਂਟ ਹਮੇਸ਼ਾ ਆਂਦਾ ਆ। ਸੋ ਮੈਨੂੰ ਲੱਗਦਾ ਕਿ ਸਭ ਤੋਂ ਜ਼ਿਆਦਾ ਐਕਟਿਵ ਸਬਸਕ੍ਰਾਈਬਰ ਹੈਗੇ ਇਹ। ਹਰ ਵੀਡੀਓ ਤੇ ਇਹਨਾਂ ਦਾ ਇਨਫੋਰਮੇਸ਼ਨ ਜਾਂ ਉਦਾਂ ਕੋਈ ਮੈਸੇਜ ਆਂਦਾ ਹੀ ਆਂਦਾ ਇਨਫੋਰਮੇਸ਼ਨ ਲਈ ਜਾਂ ਉਦਾਂ। ਸੋ ਪਰਵਿੰਦਰ ਸ਼ਰਮਾ, good information brother, thank you. ਫਿਰ ਆ ਗਿਆ ਲਾਈਫ ID 5WX the comment ਆ, ਭਾਜੀ ਮੈਂ ਕਪੂਰਥਲੇ ਤੋਂ ਆ, ਭਾਜੀ ਮੇਰੇ ਭਰਾ ਦੇ nulla osta ਫਰਵਰੀ 12 ਦੇ ਕਲਿੱਕ ਹੋਏ ਆ, ਹਾਲੇ ਤੱਕ nulla osta ਨਿਕਲਿਆ ਨਹੀਂ ਉਹਦਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ nulle oste ਦੀ ਟੈਨਸ਼ਨ ਲੈਣੀ ਬੰਦ ਕਰ ਦਿਓ, nulle oste ਨਿਕਲਣੇ ਹੀ ਨਿਕਲਣੇ ਆ। ਥੋੜਾ ਜਿਹਾ ਜਿੱਦਾਂ ਸਬਰ ਕਰ ਲਓ, ਸਬਰ ਦੇ ਵਿੱਚ ਆਹ ਅਪ੍ਰੈਲ ਮਹੀਨਾ ਤੁਹਾਡੇ ਕੋਲ, ਅਪ੍ਰੈਲ ਦੇ ਵਿੱਚ ਸਾਰਿਆਂ ਦੇ ਜਿਹੜੇ nulle oste ਉਹ ਆ ਜਾਣ। ਅੱਗੇ ਹੈਗਾ ਜੀ ਕਮੈਂਟ ਜਸਪ੍ਰੀਤ ਦਾ, ਭਾਜੀ nulla osta ਤੇ ਓਲਡ ਪਾਸਪੋਰਟ ਦਾ ਨੰਬਰ ਆ ਤੇ ਮੈਂ ਪਾਸਪੋਰਟ ਰੀਨਿਊ ਕਰਵਾ ਲਿਆ ਆ, ਹੁਣ ਮੈਂ ਨਿਊ ਪਾਸਪੋਰਟ ਤੇ ਚੱਕ ਸਕਦਾ ਅਪਾਇੰਟਮੈਂਟ ਡੇਟ? ਹਾਂਜੀ, ਇਹ ਵਧੀਆ ਕੁਐਸਚਨ ਆ ਜੀ। ਜਿਹੜਾ nulla osta ਸੀਗਾ ਉਹਦੇ ਤੇ ਓਲਡ ਪਾਸਪੋਰਟ ਸੀਗਾ ਤੇ ਜਿਹੜਾ ਹੁਣ ਨਿਊ ਪਾਸਪੋਰਟ ਹੈਗਾ ਇਹਨਾਂ ਨੇ ਚੇਂਜ ਕਰਵਾ ਲਿਆ ਆ। ਜੋ ਅਸਲ ਦੇ ਵਿੱਚ ਇਹਦਾ ਮਤਲਬ ਤਰੀਕਾ ਬਣਨਾ, ਉਹ ਇਹ ਬਣਨਾ ਆ, ਤੁਸੀਂ ਆਪਣੇ ਪੁਰਾਣੇ ਪਾਸਪੋਰਟ ਦੇ ਉੱਤੇ ਹੀ ਓਲਡ ਪਾਸਪੋਰਟ ਜਿਹੜਾ ਹੈਗਾ ਨਾ, ਉਹਦਾ ਨੰਬਰ ਭਰ ਕੇ ਹੀ ਅਪਾਇੰਟਮੈਂਟ ਚੱਕੋ। ਉਸ ਤੋਂ ਬਾਅਦ ਜਦੋਂ ਅਪਾਇੰਟਮੈਂਟ ਜਿਹੜੀ ਹੈਗੀ ਆ ਤੁਹਾਡੀ ਇਸ਼ੂ ਹੋ ਜਾਂਦੀ ਆ, ਤਾਂ ਤੁਸੀਂ ਨਾਲ ਦੀ ਨਾਲ ਹੀ ਜਿਹੜੀ ਹੈਗੀ ਆ VFS ਨੂੰ ਮੇਲ ਕਰ ਦਿਓ ਕਿ ਮੈਂ ਨਵਾਂ ਜਿਹੜਾ nullaosta ਹੈਗਾ ਆ ਰੀਨਿਊ ਕਰਵਾ ਲਿਆ ਆ, ਰੀਨਿਊ ਕਰਵਾਉਣ ਤੋਂ ਬਾਅਦ ਮੇਰਾ ਪਾਸਪੋਰਟ ਨੰਬਰ ਹੁਣ ਇਹ ਆ, ਕਾਈਂਡਲੀ ਇਹਦੇ ਉੱਤੇ ਹੀ ਮੇਰੀ ਜਿਹੜੀ ਆਪਣੀ ਅਪਾਇੰਟਮੈਂਟ ਜਿਹੜੀ ਹੈਗੀ ਆ ਉਹ ਇਸ਼ੂ ਕੀਤੀ ਜਾਵੇ, ਕਿਉਂਕਿ ਪਹਿਲਾਂ ਵੀ ਇੱਕ ਦੋ ਵਾਰੀ ਇਹ ਪ੍ਰੋਬਲਮ ਆਈ ਸੀ ਤਾਂ ਇਸੇ ਤਰੀਕੇ ਨਾਲ ਇਹਦਾ ਹੱਲ ਹੋਇਆ ਸੀਗਾ। ਤੁਸੀਂ ਉਹਨਾਂ ਨੂੰ ਮੇਲ ਕਰ ਸਕਦੇ ਆ ਬਾਅਦ ਵਿੱਚ, ਜਾਂ ਫਿਰ ਸਟਾਰਟਿੰਗ ਦੇ ਵਿੱਚ ਹੀ ਜਦੋਂ ਤੁਸੀਂ ਅਪਾਇੰਟਮੈਂਟ ਚੱਕਦੇ ਹੈਗੇ ਆ, ਤੁਹਾਡੇ ਆ ਜਾਣਾ ਹੈ ਕਿ ਚੱਕ ਹੋਣੀ ਜਾਂ ਨਹੀਂ ਹੋਣੀ, ਕਿਉਂਕਿ ਪੁਰਾਣਾ ਓਲਡ ਜਿਹੜਾ ਪਾਸਪੋਰਟ ਹੋਗਾ, ਹੋ ਸਕਦਾ ਉਹਨਾਂ ਦੇ ਸਿਸਟਮ 'ਚ ਨਾ ਬੋਲੇ, ਫਿਰ ਤੁਸੀਂ ਨਵੇਂ ਤੇ ਚੱਕ ਸਕਦੇ ਆ। ਇਹ ਟਰਾਈ ਕਰ ਲਓ। ਜੇ ਪੁਰਾਣੇ ਤੇ ਚੱਕ ਹੋ ਗਿਆ ਤਾਂ ਮੇਲ is compulsory, ਮੇਲ ਕਰਨੀ ਹੀ ਪੈਣੀ ਉਹਨਾਂ ਨੂੰ, ਇਹ ਲਿਖ ਕੇ ਕਿ ਮੇਰਾ nullaosta ਆ, ਇੱਥੇ ਦੇ ਮੈਂ ਰਹਿਣ ਵਾਲਾ ਆ ਤੇ ਮੇਰਾ ਪਾਸਪੋਰਟ ਰੀਨਿਊ ਹੋ ਕੇ ਆ ਹੋ ਗਿਆ, ਮੇਰਾ ਓਲਡ ਪਾਸਪੋਰਟ ਆ ਤੇ ਇਹਦੇ ਨਾਲ ਮੇਰਾ ਨਵਾਂ ਪਾਸਪੋਰਟ ਆਹ ਆ, ਤੇ ਇਹਨਾਂ ਦੀ ਜਿਹੜੀ PDF form ਹੈਗੀ ਆ ਉਹ ਤੁਸੀਂ ਅੱਗੇ ਉਹਨਾਂ ਨੂੰ ਭੇਜ ਦੇਣੀ ਆ। 101% ਸ਼ੋਰ ਆ ਉਹਨਾਂ ਦਾ ਮੇਲ ਆਊਗਾ ਤੇ ਉਹਦੇ ਵਿੱਚ ਤੁਹਾਡੇ ਨਵੇਂ ਪਾਸਪੋਰਟ ਦੇ ਵਿੱਚ ਜਿਹੜਾ ਅਪਾਇੰਟਮੈਂਟ ਆ ਬੁੱਕ ਹੋ ਜਾਊਗੀ। ਅੱਗੇ ਆ ਗਿਆ ਸਿੱਧੂ 1254, ਭਾਜੀ ਮੈਂ 9 ਮੰਥ ਵਾਲੇ ਪੇਪਰ ਭਰਵਾਏ ਨੇ Napoli ਜ਼ਿਲ੍ਹੇ ਤੋਂ ਤੇ ਅਜੇ ਨਹੀਂ ਨਿਕਲੇ, ਦੱਸੋ ਕੀ ਪੇਪਰ ਜੀ ਕਿੰਨੇ ਕੁ ਟਾਈਮ ਵੇਟ ਕਰੇ? ਪਹਿਲਾਂ ਕਹਿੰਦੇ ਸੀਗੇ ਕਿ ਤੁਹਾਨੂੰ ਮਾਰਚ ਵਿੱਚ ਸਿੱਧਾ nullaosta ਮਿਲ ਜਾਣਾ ਹੈ, ਹੁਣ ਤੇ ਮਾਰਚ ਵੀ ਬੀਤ ਗਈ, ਅਪ੍ਰੈਲ ਆ ਗਈ ਆ। ਕੋਈ ਗੱਲ ਨਹੀਂ ਬ੍ਰਦਰ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਮੋਸਟਲੀ ਜਿੰਨੇ ਵੀ ਤੁਹਾਡੇ nullaosta ਨਿਕਲਣੇ ਹੈਗੇ ਆ ਉਹ ਅਪ੍ਰੈਲ ਦੇ ਵਿੱਚ ਨਿਕਲ ਜਾਣੇ ਆ। ਪਹਿਲਾਂ ਮਾਰਚ ਹੀ ਸਾਰੇ ਕਹਿ ਰਹੇ ਸੀਗੇ। ਇਹਨਾਂ ਦਾ ਆਪਣਾ ਸਿਸਟਮ ਹੈਗਾ ਆ, ਇਹਨਾਂ ਨੇ ਪਹਿਲਾਂ ਆਪਣੇ ਪਿਛਲੇ ਜਿਹੜੀਆਂ ਵਰਕ ਪਰਮਿਟ ਇਹਨਾਂ ਦੇ ਕਾਫੀ ਪੈਂਡਿੰਗ ਸੀ, ਉਹਦੇ ਕਰਕੇ ਥੋੜਾ ਜਿਹਾ ਟਾਈਮ ਇਹਨਾਂ ਨੇ ਡਿਲੇ ਕਰਤਾ। ਕੁਝ ਰੂਲਸ ਇਹਨਾਂ ਨੇ ਸਖਤ ਕੀਤੇ ਆ, ਉਹਦੇ ਕਰਕੇ ਥੋੜਾ ਜਿਹਾ ਲੇਟ ਹੋ ਗਿਆ ਕੰਮ। ਪਰ ਟੈਨਸ਼ਨ ਨਾ ਲਓ, ਜਿਨ੍ਹਾਂ ਨੇ ਨਵੰਬਰ 'ਚ ਫਾਈਲਾਂ ਕੀਤੀਆਂ ਸੀਗੀਆਂ, ਫਰਵਰੀ 'ਚ ਕਲਿੱਕ ਕਰਾਏ ਉਹਨਾਂ ਸਾਰੇ। ਕੁਲਵਿੰਦਰ ਸਿੰਘ, ਵੀਰ ਜੀ ਮੇਰੇ ਅੱਜ ਵੀਜ਼ਾ ਆ ਗਿਆ, 9 ਮਹੀਨੇ ਦਾ ਲੱਗਾ, 16 ਜਨਵਰੀ ਨੂੰ ਫਾਈਲ ਸਬਮਿਟ ਕੀਤੀ ਸੀਗੀ। ਹਾਂਜੀ, 12 ਘੰਟੇ ਪਹਿਲਾਂ ਇਹਨਾਂ ਦਾ ਮਤਲਬ ਕਮੈਂਟ ਆ, ਤੁਸੀਂ ਆਪ ਹਿਸਾਬ ਲਾ ਲਓ, 16 ਜਨਵਰੀ ਨੂੰ ਅਗਲਿਆਂ ਨੇ ਆਪਣਾ ਪਾਸਪੋਰਟ ਜਮ੍ਹਾਂ ਕਰਵਾਇਆ ਸੀਗਾ ਤੇ ਉਹਦਾ ਕੱਲ ਜਿਹੜਾ ਹੈਗਾ ਉਹਨੂੰ ਪਾਸਪੋਰਟ ਮਿਲਿਆ ਹੈਗਾ। ਟਾਈਮ ਦੇਖ ਲਓ ਕਿੰਨਾ ਹੋ ਗਿਆ, ਜਨਵਰੀ ਤੋਂ ਬਾਅਦ ਫਰਵਰੀ, ਮਾਰਚ ਤੇ ਅਪ੍ਰੈਲ, 3 ਮਹੀਨੇ ਬਾਅਦ ਲਗਭਗ ਉਹਦਾ ਜਿਹੜਾ ਪਾਸਪੋਰਟ ਹੈਗਾ ਮਿਲਿਆ। ਸੋ ਸਬਰ ਕਰਿਆ ਕਰੋ, ਟੈਨਸ਼ਨ ਨਾ ਲਿਆ ਕਰੋ, ਪੋਜ਼ਿਟਿਵ ਐਟਮੋਸਫੇਅਰ ਕ੍ਰੀਏਟ ਕਰਿਆ ਕਰੋ ਤੇ ਪੋਜ਼ਿਟਿਵ ਰਿਜ਼ਲਟ ਹੀ ਤੁਹਾਨੂੰ ਮਿਲਣਾ ਹੁੰਦਾ ਆ, ਜਿੱਦਾਂ ਇਹਨਾਂ ਨੂੰ ਮਿਲਿਆ। ਸੋ ਕੰਗ੍ਰੈਚੁਲੇਸ਼ਨਸ ਕੁਲਵਿੰਦਰ ਸਿੰਘ ਜੀ। ਜੀ ਪਵਨ ਦਾ, ਹੈਲੋ ਭਾਜੀ, ਮਾਲਕ ਨੂੰ ਕਨਫਰਮੇਸ਼ਨ ਮੇਲ कितने दिन बाद आती है और मालिक को आती है या वकील को आती है जिसने पेपर भरे मालिक की आईडी पे? ਐਕਚੁਅਲੀ ਬ੍ਰਦਰ ਇਦਾਂ ਹੁੰਦਾ ਹੈ ਕਿ ਜੋ nullaosta ਤੇ ਆਈਡੀ ਦਿੱਤੀ ਹੈ ਨਾ ਤੁਸੀਂ, ਪੈਕ ਆਈਡੀ, ਚਾਹੇ ਉਹ ਮਾਲਕ ਦੀ ਹੈ ਚਾਹੇ ਵਕੀਲ ਦੀ, ਜਿਹਦੀ ਮਰਜ਼ੀ ਦਿੱਤੀ ਹੋਵੇ, ਉਸੇ ਉੱਤੇ ਮੇਲ ਜਾਣੀ ਹੁੰਦੀ ਹੈ। ਪਹਿਲਾਂ ਤਾਂ ਇਹ ਮੇਲ ਵਿਦਇਨ 2-3 ਡੇਜ਼ ਚੱਲ ਜਾਂਦੀ ਸੀਗੀ, ਹੁਣ ਹਫਤਾ 10 ਦਿਨ ਲਾ ਦਿੰਦੇ ਆ। ਤੇ ਜੇ ਹਫਤਾ 10 ਦਿਨ ਦੇ ਵਿੱਚ ਵਿੱਚ ਜਦੋਂ ਉਹਨੂੰ ਮੇਲ ਚੱਲ ਜਾਂਦੀ ਹੈ ਤਾਂ ਉਧਰੋਂ ਉਹਨਾਂ ਨੇ ਹਫਤੇ ਦਾ ਟਾਈਮ ਦਿੱਤਾ ਹੁੰਦਾ ਮਾਲਕ ਨੂੰ। ਜੇ ਤਾਂ ਉਹਨੇ ਕਨਫਰਮ ਕਰ ਲਿਆ ਕਿ ਬੰਦਾ ਮੈਨੂੰ ਚਾਹੀਦਾ ਆ ਜਾਂ ਉਹਨੇ ਮੇਲ ਦਾ ਰਿਪਲਾਈ ਕਰਤਾ, ਤਾਂ ਤੁਹਾਡਾ ਵੀਜ਼ਾ ਲੱਗ ਜਾਣਾ, ਅਦਰਵਾਈਜ਼ ਵੀਜ਼ਾ ਨਹੀਂ ਲੱਗਣਾ ਹੈਗਾ। ਸੋ ਇਹ ਮੇਕ ਸ਼ੋਰ ਕਿ ਆਪਣੇ ਵਕੀਲ ਨੂੰ ਜਾਂ ਜੇ ਤੁਸੀਂ ਕਿਸੇ ਏਜੰਟ ਕੋਲ ਪੇਪਰ ਭਰਾਇਆ ਤਾਂ ਉਹਨੂੰ ਦੱਸੀ ਜਾਓ ਕਿ ਭਾਈ ਇੱਕ ਹਫਤਾ ਦੇ ਵਿੱਚ ਵਿੱਚ ਮੇਲ ਦਾ ਰਿਪਲਾਈ ਕਰਨਾ ਹੈ। ਜਿੱਦਾਂ ਹੀ ਤੁਸੀਂ ਜਮ੍ਹਾਂ ਕਰਵਾ ਦਿੰਦੇ ਆ ਫਾਈਲ, ਕਿਸੇ ਵੇਲੇ ਵੀ ਉਹਨਾਂ ਨੂੰ ਮੇਲ ਜਾ ਸਕਦੀ ਹੈ, ਵੀ ਐਕਟਿਵ ਰਹੋ। ਹੈਗਾ ਜੀ ਅਭਿਸ਼ੇਕ ਰਾਮਪਾਲ, ਇਹ ਕਹਿ ਰਹੇ ਕਿ ਸਤਿ ਸ੍ਰੀ ਅਕਾਲ ਬਾਈ ਜੀ, B 2020 ਵਾਲੇ ਪੇਪਰ ਆ ਨਪੋਲੀ ਤੋਂ, ਟਾਈਮ 9 ਵੱਜ ਕੇ 2 ਮਿੰਟ 25 ਸੈਕਿੰਡ, ਕਬ ਤੱਕ ਨਿਕਲेंगे? ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ ਜੀ, ਅਪ੍ਰੈਲ ਦੇ ਵਿੱਚ ਥੋੜਾ ਜਿਹਾ ਵੇਟ ਕਰ ਲਓ, ਅਪ੍ਰੈਲ ਚ ਆ ਸਕਦੇ ਆ। डॉक्टर कुमार, जिनका बायोमेट्रिक 10 फरवरी 2025 को हुआ है, उनका वीज़ा कब तक आएगा जी? ਹਾਂਜੀ, ਮੈਂ ਹੁਣੇ ਦੱਸ ਕੇ ਹਟਿਆ ਕਿ ਜਨਵਰੀ ਵਾਲੇ ਦਾ ਹੋਣਾ ਆ। ਸੋ ਆਪੇ ਹਿਸਾਬ ਲਾ ਲਓ ਤੁਸੀਂ ਕਿ ਹਜੇ ਤੁਹਾਨੂੰ ਮਹੀਨਾ ਵੇਟ ਕਰਨੀ ਚਾਹੀਦੀ। ਉਸ ਤੋਂ ਬਾਅਦ ਹੈਗਾ ਕੈਪਟਨ ਬਾਈ, ਸਾਲ ਵਾਲੇ ਪੇਪਰ ਕਬ ਨਿਕਲਣਾ ਸਟਾਰਟ ਹੋਣਗੇ, ਪਲੀਜ਼ ਦੱਸਿਓ। ਵੈਸੇ ਬਾਈ ਜੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਵਾਂ ਕਿ ਸਾਲ ਵਾਲੇ ਪੇਪਰ ਜਿਹੜੇ ਹੈਗੇ ਆ, ਉਹ ਨਿਕਲਣੇ ਸ਼ੁਰੂ ਹੋ ਗਏ ਆ, ਟਾਵਾਂ ਟਾਵਾਂ ਜਿਹਨੂੰ ਪੰਜਾਬੀ ਚ ਅਸੀਂ ਬੋਲਦੇ ਆ, ਥੋੜੇ ਮੋਟੇ ਨਿਕਲਣੇ ਸ਼ੁਰੂ ਹੋ ਗਏ ਵਾ। ਸੋ ਕਦੋਂ ਇਹਨਾਂ ਨੇ ਬਲਕ ਵਿੱਚ ਕੱਢ ਦੇਣੇ ਆ, ਅੱਜ ਕੱਢ ਦੇਣ, ਘੰਟੇ ਤੱਕ ਕੱਢ ਦੇਣ, ਮੇਰੇ ਵੀਡੀਓ ਪਾਉਂਦੇ ਪਾਉਂਦੇ ਕੱਢ ਦੇਣ, ਕੁਝ ਨਹੀਂ ਪਤਾ ਹੈਗਾ। ਠੀਕ ਹੈ ਜੀ, ਜਦੋਂ ਆਣੇ ਇਹ ਇਕੱਠੇ ਹੀ ਆਣੇ। ਕੌਰ ਆ ਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਵੀਜ਼ਾ ਲੱਗ ਗਿਆ। ਇਹ ਉਹ ਮਤਲਬ ਕਮੈਂਟ ਕਰਨ ਵਾਲੇ ਆ ਜਿਨ੍ਹਾਂ ਨੇ ਇਨਫੋਰਮੇਸ਼ਨ ਲਈ ਸੀਗੀ ਤੇ ਉਹਦੇ ਹਿਸਾਬ ਦੇ ਨਾਲ ਆਪਣਾ ਸਟੇਟਸ ਚੈੱਕ ਕਰਦੇ ਗਏ ਤੇ ਹੁਣ ਇਹਨਾਂ ਦੇ ਵੀਜ਼ੇ ਲੱਗ ਗਏ ਆ। ਸੋ ਕੰਗ੍ਰੈਚੁਲੇਸ਼ਨਸ ਹਰਪ੍ਰੀਤ ਕੌਰ ਸਿਸਟਰ। ਸੋ ਜਿਨ੍ਹਾਂ ਦੇ ਵੀ ਵੀਜ਼ੇ ਲੱਗਦੇ ਆ, ਜਿਨ੍ਹਾਂ ਨੂੰ ਇਨਫੋਰਮੇਸ਼ਨ ਵਧੀਆ ਲੱਗਦੀ, ਜਾਂ ਥੱਲੇ ਕਮੈਂਟ ਜ਼ਰੂਰ ਕਰਿਆ ਕਰੋ ਕਿ ਜਿਹਦੇ ਨਾਲ ਬਾਕੀ ਲੋਕਾਂ ਨੂੰ ਪੋਜ਼ਿਟਿਵਿਟੀ ਜਾਵੇ, ਕਿਉਂਕਿ ਲੋਕਾਂ ਦੇ ਵਿੱਚ ਇਹ ਦਿਮਾਗ ਦੇ ਵਿੱਚ ਡਰ ਬੈਠ ਗਿਆ ਆ ਕਿ ਯਾਰ ਵੀਜ਼ਾ ਲੱਗਣਾ ਚਾਹੇ ਨਹੀਂ ਲੱਗਣਾ। ਸੋ ਜਿਨ੍ਹਾਂ ਦੇ ਲੱਗਦੇ ਆ, ਜ਼ਰੂਰ ਕਮੈਂਟ ਕਰਿਆ ਕਰੋ, ਜਿੱਦਾਂ ਇਸ ਭੈਣ ਨੇ ਕੀਤਾ। ਆਇਆ ਜੀ ਸਤਪਾਲ ਸਿੰਘ, ਵੀਰ ਜੀ, ਰੈਫਰੈਂਸ ਨੰਬਰ 40150 ਆ ਜੀ, ਕਦੋਂ ਦੀ ਅਪਾਇੰਟਮੈਂਟ ਮਿਲ ਸਕਦੀ ਆ? ਇਹਨਾਂ ਦੀ ਅਪਾਇੰਟਮੈਂਟ ਮਿਲਣੀ ਹੈਗੀ ਆ ਮੋਸਟ ਪ੍ਰੋਬੇਬਲੀ, ਇੱਕ ਤਾਂ ਦਿੱਲੀ ਦਾ ਭਰਿਆ ਹੋਣਾ ਇਹਨਾਂ ਨੇ, ਤੇ ਦੂਜੀ ਗੱਲ ਹੈਗੀ ਆ ਇਹਨਾਂ ਨੂੰ ਮਿਲਣੀ ਹੈਗੀ ਆ ਅਗਸਤ ਦੇ ਵਿੱਚ, ਠੀਕ ਆ, ਅਗਸਤ ਦੇ 6ਵੇਂ 7ਵੇਂ ਦਿਨ ਦੀ ਹੋਣੀ ਆ, ਦੇਖ ਲਿਓ ਬੇਸ਼ੱਕ, ਠੀਕ ਆ ਜੀ। ਜਦੋਂ ਵੀ ਮਿਲ ਗਈ ਮੈਨੂੰ ਕਮੈਂਟ। ਹੈਗਾ ਜੀ ਸਹਿਬਾਜ ਵੀਰ ਜੀ, B 2020 time 9:18 minute ਹੈ, 2/5/25, ਕਾਸਰੇਟਾ ਸਿਟੀ ਤੋਂ ਹੈ ਵੀਰ ਜੀ, ਰਿਪਲਾਈ ਜ਼ਰੂਰ ਕਰਿਓ ਕਦੋਂ ਕੁ ਤੱਕ ਨਿਕਲੂਗੇ। ਤਾਂ ਇਹਨਾਂ ਦਾ ਵੀ ਅਪ੍ਰੈਲ 'ਚ, ਮੈਂ ਤੁਹਾਨੂੰ ਕਹਿ ਰਿਹਾ, ਅਪ੍ਰੈਲ 'ਚ ਆ ਜਾਣੇ ਆ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆ ਗਿਆ ਜੀ ਯੁਵਰਾਜ ਦਿਓਲ, ਬਾਈ ਜੀ, 9 ਮਹੀਨੇ ਵਾਲੇ ਪੇਪਰ ਕਦੋਂ ਨਿਕਲਣੇ, ਫਰਵਰੀ 'ਚ ਕਲਿੱਕ ਹੋਏ ਸੀ। ਇਹ ਵੀ ਤੁਹਾਨੂੰ ਮੈਂ ਦੱਸਿਆ ਕਿ ਅਪ੍ਰੈਲ ਦੇ ਵਿੱਚ ਹੀ ਸਾਰਿਆਂ ਦੇ ਆਉਣੇ ਆ। ਸੋ don't worry, ਆ ਜਾਣੇ ਸਾਰਿਆਂ ਦੇ। ਯਾਰ, ਜਦੋਂ ਨਾ ਅਸੀਂ ਇੰਡੀਆ 'ਚ ਬੈਠੇ ਹੁੰਦੇ, ਸਾਨੂੰ ਇਹ ਹੁੰਦਾ ਕਿ ਅਸੀਂ ITALY ਚੱਲ ਜਾਈਏ, ਹੈ ਨਾ, ਜਲਦੀ ਜਲਦੀ। ਤੇ ਜਦੋਂ ITALY ਦਾ ਸਵਾਦ ਲੈਂਦੇ ਜਾ ਕੇ, ਫਿਰ ਅਸੀਂ ਇੱਥੋਂ ਪੰਜਾਬ ਨੂੰ ਚੇਤਾ ਕਰਦੇ ਹਾਂ। ਟੈਨਸ਼ਨ ਨਾ ਲਓ, ITALY ਵੀ ਤੁਹਾਨੂੰ ਜਲਦੀ ਦਿਸ ਜਾਣਾ ਆ, ਬਟ ਥੋੜਾ ਵੇਟ ਕਰ। ਅਗਲਾ ਕਮੈਂਟ ਹੈਗਾ ਜੀ ਸ਼੍ਰੀਕਾਂਤ, ਹੈਲੋ ਬ੍ਰਦਰ, ਵੀਜ਼ਾ ਰਿਫਿਊਜ਼ਡ ਹੋ ਗਿਆ ਆ, मेरे ਰਿਫਿਊਜ਼ਲ ਦਾ कारण दिया है कि मालिक ने कंफर्मेशन मेल का जवाब नहीं दिया, अगर हम अपील करें तो वीज़ा लग जाता है? एजेंट बोल रहा है कि मालिक ने वकील से मेल कर दी है एम्बेसी ITALY पर। ਬਿਲਕੁਲ ਜੀ, ਜੇਕਰ ਮਾਲਕ ਨੇ ਤੁਹਾਡੀ ਮੇਲ ਦਾ ਜਵਾਬ ਨਹੀਂ ਦਿੱਤਾ ਜਿਹੜੀ ਐਮਬੈਸੀ ਵੱਲੋਂ ਭੇਜੀ ਗਈ ਹੈ ਇੰਡੀਆ ਤੋਂ, ਉਹਦਾ ਜਵਾਬ ਜੇ ਨਹੀਂ ਦਿੱਤਾ ਤਾਂ ਤੁਹਾਡਾ ਵੀਜ਼ਾ ਨਹੀਂ ਲੱਗਣਾ। ਬਟ ਜੇ ਉਹ ਪੈਕ ਕਰਦੇ ਆ, ਦੁਬਾਰਾ ਮੇਲ ਕਰਦੇ ਆ ਕਿ ਕਿਸੇ ਕਾਰਨ ਮੈਂ ਬਿਜ਼ੀ ਸੀਗਾ, ਤਾਂ ਤੁਹਾਡਾ ਵੀਜ਼ਾ ਲੱਗ ਸਕਦਾ ਹੈ ਤੁਹਾਨੂੰ। ਅਗਲਾ ਕਮੈਂਟ ਹੈਗਾ ਜੀ ਫਤਿਹ ਸਿੰਘ ਦਾ, ਕੀ ਹਾਲ ਆ ਵੀਰ ਜੀ? ਬਹੁਤ ਵਧੀਆ ਭਾਜੀ, thank you so much, ਤੁਸੀਂ ਮੈਨੂੰ ਹਾਲ ਚਾਲ ਪੁੱਛਿਆ ਤੇ ਤੁਹਾਡਾ ਵੀ ਹਾਲ ਚਾਲ ਵਧੀਆ ਹੀ ਹੋਣਾ ਆ।
ਉਸ ਤੋਂ ਬਾਅਦ ਹੈਗਾ ਕੁਨਾਲ ਸ਼ਰਮਾ, family reunion Italy appointment any update? ਬਾਈ ਜੀ, ਫੈਮਿਲੀ ਰੀਯੂਨੀਅਨ ਇੱਕ ਦੋ ਅਪਾਇੰਟਮੈਂਟਾਂ ਖੁੱਲੀਆਂ ਹੋਈਆਂ ਆ ਕੈਟਾਗਰੀ ਦੀਆਂ, ਬਾਕੀ ਹਜੇ ਸਟਿਲ ਪੈਂਡਿੰਗ ਆ। ਆਪਣੇ ਏਜੰਟ ਨੂੰ ਜਾਂ ਨੰਬਰ ਦਿੱਤਾ ਹੋਇਆ ਇਹਦੇ ਤੇ ਆਪਣਾ ਜਿਹੜਾ ਡਾਟਾ ਭੇਜ ਰੱਖੋ, ਕਿਸੇ ਵੇਲੇ ਵੀ ਖੁੱਲ ਸਕਦੀਆਂ। ਇਹਨਾਂ ਦਾ ਖੁੱਲਣ ਦਾ ਸਮਾਂ ਹੁਣ ਆ ਗਿਆ ਆ। ਜੇ ਬਾਈ ਚਾਂਸ ਨਹੀਂ ਖੁੱਲਦੀਆਂ ਤਾਂ ਤੁਹਾਨੂੰ ਮੈਂ ਦੱਸ ਦਿੰਦਾ ਕਿ 15 ਦਿਨ ਜੇ ਰਹਿੰਦੇ ਹੋਏ ਤੁਹਾਡੇ nullaosta ਨੂੰ, ਜੇ nullaosta ਵਾਲੀ ਆ, ਜਦੋਂ ਤੁਹਾਡੇ ਕਾਗਜ਼ ਖਤਮ ਹੁੰਦੇ ਆ ਹਨਾ, ਤਾਂ ਤੁਸੀਂ ਸਿੱਧਾ ਜਾ ਕੇ ਜਮ੍ਹਾਂ ਕਰਾ ਸਕਦੇ ਆ ਦਿੱਲੀ ਦੇ ਵਿੱਚ। ਫਰਮਾਨ ਖਾਨ, ਬਾਈ ਮੇਰਾ nullaosta ਆ ਗਿਆ ਆ ਡੋਮੈਸਟਿਕ ਵਾਲੇ ਪੇਪਰ ਕਾ। ਵੈਰੀ ਗੁੱਡ ਜੀ, ਬਹੁਤ ਵਧੀਆ ਜੀ, ਮੁਬਾਰਕਾਂ। ਅਪਾਇੰਟਮੈਂਟ ਬੁੱਕ ਕਰਾਓ ਤੇ ਚੜੋ ਜਹਾਜ਼, ਠੀਕ ਹੈ ਜੀ। ਬਾਕੀ ਤੁਹਾਡੇ ਕਮੈਂਟਾਂ ਦਾ ਜਵਾਬ ਵੀ ਮੈਂ ਇਦਾਂ ਹੀ ਦਊਂਗਾ, ਸੋ ਕਮੈਂਟ ਕਰੀ ਜਾਓ। ਜਿਹਨੂੰ ਇਨਫੋਰਮੇਸ਼ਨ ਹੈਗੀ ਹੈ, ਜਿਹਨੂੰ ਜ਼ਿਆਦਾ ਨੌਲੇਜ ਹੈਗੀ, ਉਹ ਵੀ ਜਰੂਰ ਕਮੈਂਟ ਕਰਿਆ ਕਰੋ, ਠੀਕ ਹੈ ਜੀ। ਜੇ ਕਿਸੇ ਨੂੰ ਲੱਗਦਾ ਪਿਆ ਹੈਗਾ ਕਿ ਯਾਰ ਆਹ ਚੀਜ਼ ਨਵਾਂ ਲਾਅ ਹੈਗਾ ਆ ਹਨਾ, ਕਈ ਵਾਰੀ ਸਾਨੂੰ ਵੀ ਨਹੀਂ ਪਤਾ ਲੱਗਦਾ, ਜੇ ਤੁਹਾਨੂੰ ਪਤਾ ਲੱਗਦਾ ਪਹਿਲਾਂ ਤੁਸੀਂ ਕਮੈਂਟ ਕਰ ਦਿਆ ਕਰੋ ਜਾਂ WhatsApp number ਦੇ ਉੱਤੇ ਜਾਂ ਆ ਜਿਹੜਾ ਨੰਬਰ ਦਿੱਤਾ ਹੋਇਆ ਇਹਦੇ ਤੇ ਤੁਸੀਂ ਜਰੂਰ ਇਨਫੋਰਮੇਸ਼ਨ ਸਾਂਝੀ ਕਰਿਆ ਕਰੋ।